ਗੁਰਾਇਆਂ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮਹਿਲਾਵਾਂ ਸਮੇਤ ਚਾਰ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਉਕਤ ਹਾਦਸਾ ਸਕਾਰਪੀਓ ਗੱਡੀ ਨੂੰ ਪੰਜਾਬ ਰੋਡਵੇਜ਼ ਦੀ ਬੱਸ ਵੱਲੋਂ ਟੱਕਰ ਮਾਰੇ ਜਾਣ ਕਾਰਨ ਵਾਪਰਿਆ ਦੱਸਿਆ ਜਾ ਰਿਹਾ ਹੈ। ਹਾਦਸੇ ਵਿੱਚ ਸਕਾਰਪੀਓ ਸਵਾਰ ਵਿ- ਜ਼ਖਮੀਆਂ ਨੂੰ ਫਗਵਾੜਾ ਦੇ ਗਾਂਧੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਇੱਕ ਮਹਿਲਾ ਦੀ ਹਾਲਤ ਨੂੰ ਦੇਖਦੇ ਹੋਏ ਡੀਐਮਸੀ ਲੁਧਿਆਣਾ ਰੈਫਰ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਅਵਤਾਰ ਸਿੰਘ ਸਹੋਤਾ ਤੇ ਉਹਨਾਂ ਦੀ ਪਤਨੀ ਸੀਸ ਕੌਰ ਸਹੋਤਾ ਵਾਸੀ ਫਲਪੋਤਾ ਨੇ ਦੱਸਿਆ ਕਿ ਉਹ ਜਦੋਂ ਸਕਾਰਪੀਓ ਗੱਡੀ ਵਿੱਚ ਜਾ ਰਹੇ ਸਨ ਤਾਂ ਗੁਰਾਇਆਂ ਵਿਖੇ ਤੇਜ਼ ਰਫ਼ਤਾਰ ਬੱਸ ਨੇ ਉਹਨਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਸਕਾਰਪੀਓ ਵਿੱਚ ਅਵਤਾਰ ਕੌਰ ਅਤੇ ਇੱਕ ਹੋਰ ਮਹਿਲਾ ਵੀ ਜ਼ਖਮੀ ਹੋਈ ਹੈ, ਜਿਨ੍ਹਾਂ ਦਾ ਗਾਂਧੀ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ।
ਆਪਣਾ?
ਮੇਰਾ ਨਾਮ ਅਵਤਾਰ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹਾਂਜੀ, ਕਿੱਥੋਂ ਆਏ ਆ ਆਪਣਾ ਆਪਣੇ ਕਿਹੜੇ ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਬੱਸ ਲੰਘਣ ਲੱਗੇ ਸੀ ਇਹ ਜਿੱਦਾਂ ਡੱਲੇਵਾਲ ਨੂੰ।
ਹਾਂਜੀ।
ਅਤੇ ਅਸੀਂ ਜਿੱਦਾਂ ਲੰਘ ਗਈ ਸੀ ਕਾਰ ਵੀ ਉਹ ਬੱਸ ਆ ਕੇ ਵਿੱਚ ਲੱਗੀ ਜਿੱਦਾਂ।
ਬੱਸ ਕਿਹੜੀ ਸੀਗੀ ਜੀ?
ਕਿਹੜੀ ਬੱਸ ਨਾਲ ਹੋਇਆ ਜੀ?
ਹੈਂ?
ਬੱਸ ਕਿਹੜੀ ਸੀਗੀ ਜੀ?
ਰੋਡਵੇਜ ਦੀ ਬੱਸ ਸੀਗੀ।
ਹਾਂਜੀ, ਕਿੰਨੀਆਂ ਸਵਾਰੀਆਂ ਸੀ ਆਪਣੀਆਂ ਵਿੱਚ?
ਅਸੀਂ ਤਾਂ ਚਾਰ ਹੀ ਸੀ।
ਮਾਤਾ ਜੀ, ਕੀ ਨਾਂ ਜੀ ਆਪਣਾ?
ਸੀਸ ਕੌਰ ਸੋਤਾ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਫਲਪੋਤੇ ਤੋਂ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਜ ਗਾਂਧੀ ਹਸਪੀਟਲ ਆਏ ਆ?
ਉਹ ਐਕਸੀਡੈਂਟ ਹੋ ਗਿਆ, ਬੱਸ ਮਾਰੀ ਹੁਣ ਘਰ ਦੇ ਵਿੱਚ।
ਕਿਹੜੀ ਬੱਸ ਨਾਲ ਤੁਹਾਡਾ ਐਕਸੀਡੈਂਟ ਹੋਇਆ ਜੀ? ਕਿਹੜੀ ਬੱਸ ਸੀਗੀ?
ਪੰਜਾਬ ਰੋਡ 'ਤੇ।
ਪੰਜਾਬ ਰੋਡਵੇਜ਼ ਦੀ ਬੱਸ ਨਾਲ ਹੋਇਆ।
ਤੁਸੀਂ ਕਾਹਤੇ ਸੀਗੇ ਜੀ?
ਹਾਂਜੀ।
ਤੁਸੀਂ ਕਾਹਦੇ ਕਿਹੜੀ ਗੱਡੀ 'ਚ ਸੀਗੇ?
ਸਾਡੀ ਉਹ ਸਕੋਰਪੀਓ ਆ।
ਹਾਂਜੀ।
ਠੀਕ ਹੈ ਜੀ। ਕੀ ਇਹ ਹੋਇਆ?
ਐਕਸੀਡੈਂਟ ਹੋਇਆ ਕਿੱਦਾਂ ਸਰ, ਮੈਡਮ?
ਅਸੀਂ ਤਾਂ ਜਾਂਦੇ ਸੀ, ਹੁਣ ਬੱਸ ਵਾਲੇ ਨੇ ਆ ਕੇ ਦੇਖਿਆ ਨਹੀਂ, ਵਿੱਚ ਮਾਰੇ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਚਾਰ ਸੀ।
ਚਾਰਾਂ ਦੀ ਹਾਲਤ ਕਿੱਦਾਂ ਦੀ ਇਸ ਵੇਲੇ?
ਹਾਂਜੀ।
ਹਾਲਾਤ ਕਿੱਦਾਂ ਨੇ ਚਾਰਾਂ ਦੇ?
ਇੱਕ ਦਾ ਤਾਂ ਬਹੁਤ ਜ਼ਿਆਦੇ ਆ, ਉਹ ਤਾਂ ਲੁਧਿਆਣੇ ਦਾ ਆਨੰਦ ਹੋ ਗਏ ਲੈ ਕੇ ਉਹਨੂੰ।
ਅੱਛਾ ਜੀ। ਠੀਕ ਹੈ ਜੀ।
ਕੋਈ ਨਾਮ ਵਗੈਰਾ ਹੈਗੇ
ਕੀ ਨਾਮ ਉਹਨਾਂ ਦਾ?
ਉਹਨਾਂ ਅਵਤਾਰ ਕੌਰ ਸੋਤਾ।
ਉਹਨਾਂ ਦੇ?
ਅਵਤਾਰ ਕੌਰ ਸਹੋਤਾ।
ਹਾਂਜੀ।
ਹਾਂਜੀ।
ਅਤੇ ਜਿਹੜੇ ਆਹ ਬਾਪੂ ਜੀ ਨੇ, ਇਹਨਾਂ ਦਾ ਕੀ ਨਾਮ ਹੈ?
ਇਹਨਾਂ ਦਾ ਅਵਤਾਰ ਸਿੰਘ ਸੋਤਾ ਵੀ, ਇਹ ਮੇਰੇ ਹਸਬੈਂਡ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਹੋਰ ਕਿੰਨੀਆਂ ਸਵਾਰੀਆਂ ਸੀ ਨਾਲ ਤੁਹਾਡੇ?
ਇੱਕ ਨਾਲ ਉਹ ਜਿਹੜੀ ਮੇਰੀ ਦਰਾਣੀ ਸੀ, ਉਹਦਾ ਹਸਬੈਂਡ ਸੀ ਨਾਲ।
ਓਕੇ।
ਚਾਰ ਜਣੇ ਸੀ ਅਸੀਂ।
ਇਹ ਕਿੱਥੇ ਹੋਇਆ ਐਕਸੀਡੈਂਟ?
ਇਹ ਹੋਇਆ ਗਰਾਈ।
ਗੁਰਾਇਆ ਹੋਇਆ।
ਉਹ ਡੱਲੇਵਾਲ ਕੋਲ ਹੋਇਆ।
ਹਾਂਜੀ।
ਸਕੋਰਪੀਓ ਤੇ ਬੱਸ ਵੱਜੀ।
ਐਕਸੀਡੈਂਟ ਹੋਇਆ ਆਪਣੇ ਤੇ ਉਹਦੇ ਸੰਬੰਧੀ ਆਪਣੇ ਆਏ ਆ ਇੱਥੇ ਹਸਪਤਾਲ।
ਅੱਛਾ ਜੀ।
ਤੇ ਉਹਦੇ ਸੰਬੰਧੀ ਜਿਹੜੀ ਆਪਣੀ ਲੇਡੀ ਆਪਣੇ ਅਵਤਾਰ ਕੌਰ ਦੇ ਆਪਣੇ ਡੈਥ ਹੋ ਗਈ ਆ।
ਓਕੇ।
ਉਹਦੇ ਪਰਿਵਾਰਕ ਮੈਂਬਰ ਜੋ ਵੀ ਕਹਿਣਗੇ, ਜੋ ਵੀ ਬਿਆਨ ਦੇਣਗੇ, ਉਸ ਹਿਸਾਬ ਨਾਲ ਕਰ।
ਕਾਹਦੇ ਕਾਹਦੇ ਵਿੱਚ ਹੋਇਆ ਐਕਸੀਡੈਂਟ ਸਰ?
ਬੱਸ ਸੀ ਤੇ ਬੱਸ ਦਾ ਕਾਰ ਦਾ ਹੋਇਆ।
ਹਾਂਜੀ।
ਬੱਸ ਦਾ।
ਬੱਸ ਔਰ ਸਕੋਰਪੀਓ ਗੱਡੀ ਵਿੱਚ ਹੋਈ ਹੈ।
ਹਾਂ।
ਇਹਦਾ ਕਾਰਨ ਕਿੱਦਾਂ, ਕਾਰਨ ਕੀ ਹੋਇਆ ਐਕਸੀਡੈਂਟ ਦਾ?
ਇਹਦੇ ਬਾਰੇ ਤਾਂ ਹੁਣ ਆਪਣੇ ਤਫਤੀਸ਼ ਕਰ ਰਹੇ ਹਾਂ।
ਓਕੇ।
ਹਾਂ।
ਕੰਡੀਸ਼ਨ ਕਿੱਦਾਂ ਜੀ
ਕਿਸ ਚੀਜ਼ ਦੀ ਜੀ?
ਬੰਦਿਆਂ ਦੀ?
ਜਿਹੜਾ ਪੇਸ਼ੈਂਟ ਇੱਕ ਦਾਖਲ ਹੈਗਾ, ਉਹਦੀ ਕੰਡੀਸ਼ਨ ਕਿੱਦਾਂ ਹੁਣ?
ਠੀਕ ਆ, ਉਹ ਉਹ ਡਾਕਟਰ ਦੱਸਣਗੇ ਨਾ ਵੀ ਕੀ ਕੰਡੀਸ਼ਨ ਆ।